ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਔਰ ਸੌਖਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਲੇਡੀਜ਼ ਔਰ ਬੱਚਿਆਂ ਦੀ ਕੋਟੀ, ਸਵੈਟਰ, ਜੈਕਟ ਦੇ ਵਿੱਚ ਅਪਲਾਈ ਕਰ ਸਕਦੇ ਹੋਗੇ। ਜਿਵੇਂ ਲੇਡੀਜ਼ ਦੇ ਲਈ ਹੈ ਨਾ, ਕੋਟੀ, ਜੈਕਟ, ਸਵੈਟਰ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਅਪਲਾਈ ਕਰ ਸਕਦੇ ਹਾਂਗੇ। ਜੈਂਟਸ ਲਈ ਇਹ ਜਿਹੜਾ ਡਿਜ਼ਾਈਨ ਆ ਨਹੀਂ ਵਰਤਿਆ ਜਾਣਾ। ਲੇਡੀਜ਼ ਦੇ ਲਈ, ਬੱਚਿਆਂ ਦੇ ਲਈ ਇਸ ਡਿਜ਼ਾਈਨ ਨੂੰ ਤੁਸੀਂ ਵਰਤ ਸਕਦੇ ਹੋ, ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੁੰਡੇ ਰੱਖਣੇ ਹੋਣਗੇ 8 ਪਲੱਸ 8 ਪਲੱਸ 8 ਔਰ ਦੋ ਕੁੰਡੇ ਆਪਾਂ ਨੂੰ ਐਕਸਟਰਾ ਰੱਖਣੇ ਹੋਣਗੇ ਵਾਧੂ, ਉਹ ਜੋ ਕਿ ਸਾਈਡਾਂ ਵਾਸਤੇ ਨੇ। ਤੋਂ ਕਰਦੇ ਹਾਂ ਜੀ ਆਪਾਂ ਇਸ ਡਿਜ਼ਾਈਨ ਦੀ ਸ਼ੁਰੂਆਤ ਕਿ ਇਸ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਮੈਂ ਕਿਵੇਂ ਬਣਾਈ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਪੈਣੀ ਆ, ਉਹ ਆਪਾਂ ਤੁਹਾਨੂੰ ਪਾ ਕੇ ਦਿਖਾਉਣੀ ਆ ਕਿ ਕਿਸ ਤਰ੍ਹਾਂ ਇਹ ਡਿਜ਼ਾਈਨ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂਗੇ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ ਵਾਲਾ, ਇਹਨੂੰ ਆਪਾਂ ਐਸੇ ਹੀ ਸਲਿੱਪ ਕਰ ਲਵਾਂਗੇ, ਚਾਹੇ ਤੁਸੀਂ ਬੁਣ ਵੀ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਨੇ ਪੁੱਠੇ ਬਣਾਉਣੇ ਆ। ਤਿੰਨ ਕੁੰਡੇ ਪੁੱਠੇ, ਧਾਗਾ ਬੈਕ ਸਾਈਡ ਤੇ ਕਰਾਂਗੇ। ਉਸ ਤੋਂ ਬਾਅਦ ਆਪਾਂ ਸੱਤ ਕੁੰਡੇ ਸਿੱਧੇ ਬਣਾਉਣੇ ਆ। 1, 2, 3, 4, 5 ਔਰ 6, 7। ਸੱਤ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਸੱਤ ਕੁੰਡੇ ਸਿੱਧੇ। ਇਹੀ ਡਿਜ਼ਾਈਨ ਆਪਾਂ ਨੇ ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾਗਾ। ਦੁਬਾਰਾ ਫੇਰ ਟਰਾਈ ਕਰ ਰਹੇ ਹਾਂ। ਤਿੰਨ ਕੁੰਡੇ ਪੁੱਠੇ ਇਸ ਤਰੀਕੇ ਨਾਲ, ਸੱਤ ਕੁੰਡੇ ਸਿੱਧੇ। 1, 2, 3, 4, 5, 6, 7। ਦੁਬਾਰਾ ਫਿਰ ਲਾਸਟ ਤੇ, ਜਿਸ ਤਰ੍ਹਾਂ ਫਸਟ ਦੇ ਵਿੱਚ ਆਪਣੇ ਕੋਲ ਤਿੰਨ ਕੁੰਡੇ ਪੁੱਠੇ ਬਣਾਏ ਆ, ਲਾਸਟ ਤੇ ਵੀ ਤਿੰਨ ਕੁੰਡੇ ਪੁੱਠੇ ਹੀ ਆਉਣੇ ਚਾਹੀਦੇ ਆ। ਇਸ ਗੱਲ ਦਾ ਤੁਸੀਂ ਨੇ ਸਪੈਸ਼ਲੀ ਧਿਆਨ ਰੱਖਣਾ ਆ, ਨਹੀਂ ਤਾਂ ਫਿਰ ਇਹ ਡਿਜ਼ਾਈਨ ਆ ਜਿਹੜਾ ਅਲੱਗ ਜਿਹਾ ਲੱਗੂਗਾ ਨਾ ਇੱਕ ਸਾਈਡ ਤੋਂ, ਹੈ ਨਾ, ਫਿਰ ਇਹਦੇ ਵਿੱਚ ਸਿਲਾਈ ਆ ਜਾਣੀ ਆ। ਇਸ ਲਈ ਜਿੰਨੇ ਕੁੰਡੇ ਆਪਾਂ ਇੱਧਰ ਰੱਖਣੇ ਆ, ਉਨੇ ਹੀ ਆਪਾਂ ਇੱਧਰ ਸਾਈਡ ਤੇ ਰੱਖਣੇ ਆ। ਪਹਿਲੀ ਸਿਲਾਈ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ, ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਪੁੱਠੇ ਪਾਸੇ ਤੋਂ ਇਸ ਤਰ੍ਹਾਂ ਦਾ ਬਣੇਗਾ।
ਪਹਿਲਾ ਕੁੰਡਾ ਆਪਣਾ ਐ ਸਟਿਚ ਵਾਲਾ ਉਤਾਰ ਲਵਾਂਗੇ, ਧਾਗਾ ਬੈਕ ਸਾਈਡ ਤੇ ਕਰਾਂਗੇ। ਜਿਹੜੇ ਕੁੰਡੇ ਉਧਰ ਪੁੱਠੇ ਬਣਾਏ ਆ, ਇੱਧਰੋਂ ਸਿੱਧੇ ਬਣਨਗੇ, ਜਿਹੜੇ ਉਧਰ ਸਿੱਧੇ ਬਣਾਏ ਆ, ਇੱਧਰ ਪੁੱਠੇ ਬਣਨਗੇ। ਇਸ ਲਈ ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ 7 ਕੁੰਡੇ ਉਧਰ ਸਿੱਧੇ ਬਣਾਏ ਆ, ਇੱਧਰ ਆਪਾਂ ਉਹਨਾਂ ਨੂੰ ਪੁੱਠੇ ਬਣਾਵਾਂਗੇ। 7 ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਇਸ ਤਰੀਕੇ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹੋ ਔਰ ਆਪਣੀ ਜਿਹੜੀ ਕੋਟੀ ਵਗੈਰਾ ਉਹਨੂੰ ਚਾਰ ਚੰਨ ਲਾ ਸਕਦੇ ਹੋ। ਬਹੁਤ ਹੀ ਸੌਖਾ ਔਰ ਸੋਹਣਾ ਡਿਜ਼ਾਈਨ ਆ, ਡਿਜ਼ਾਈਨ ਬਣਿਆ ਹੋਇਆ ਨਾ ਦਿਖਾਈ ਦਿੰਦਾ। ਇਸ ਤਰ੍ਹਾਂ ਹੀ ਆਪਾਂ ਤਿੰਨ ਕੁੰਡੇ ਸਿੱਧੇ, 7 ਕੁੰਡੇ ਪੁੱਠੇ ਪੂਰੀ ਸਿਲਾਈ ਦੇ ਵਿੱਚ ਇਸ ਤਰ੍ਹਾਂ ਹੀ ਰਿਪੀਟ ਕਰਾਂਗੇ। ਡਿਜ਼ਾਈਨ ਦੀ ਦੂਜੀ ਸਿਲਾਈ ਆ, ਬੈਕ ਸਾਈਡ ਤੋਂ ਹੈ, ਠੀਕ ਹੈ ਜੀ। ਲਾਸਟ ਵਿੱਚ ਤਿੰਨ ਕੁੰਡੇ ਸਿੱਧੇ। ਇਸ ਤਰੀਕੇ ਨਾਲ ਐ ਸਟਿਚ ਵਾਲਾ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੀ ਸਾਈਡ ਤੋਂ, ਤੀਜੀ ਸਿਲਾਈ ਪਹਿਲੀ ਸਿਲਾਈ ਵਾਂਗ ਪਵੇਗੀ। ਤਿੰਨ ਕੁੰਡੇ ਪੁੱਠੇ, ਐ ਸਟਿਚ ਕੁੰਡਾ ਉਤਾਰ ਲੈਣਾ, ਤਿੰਨ ਕੁੰਡੇ ਪੁੱਠੇ, 7 ਕੁੰਡੇ ਸਿੱਧੇ। ਦੇਖੋ, ਜਿਹੜੀ ਇਹ ਵਾਲੀ ਸਿਲਾਈ ਹੈ, ਤੀਜੀ ਸਿਲਾਈ ਪਹਿਲੀ ਸਿਲਾਈ ਵਾਂਗ ਪਏਗੀ, ਚੌਥੀ ਸਿਲਾਈ ਦੂਜੀ ਸਿਲਾਈ ਵਾਂਗ ਪਵੇਗੀ। ਇਹ ਦੋ ਸਿਲਾਈਆਂ ਮੈਂ ਕੰਪਲੀਟ ਕਰਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਇਹ ਸੇਮ ਹੀ ਸਿਲਾਈਆਂ ਪੈਣਗੀਆਂ, ਪਹਿਲੀ, ਦੂਜੀ, ਤੀਜੀ, ਚੌਥੀ। ਤਾਂ ਹਾਂਜੀ, ਦੇਖ ਸਕਦੇ ਹੋ, ਚਾਰ ਸਿਲਾਈਆਂ ਸੇਮ ਪਾ ਕੇ ਪੰਜਵੀਂ ਸਿਲਾਈ ਆਪਾਂ ਹੁਣ ਸਿੱਧੇ ਪਾਸੇ ਤੋਂ ਦੁਬਾਰਾ ਪਾਉਣ ਲੱਗੇ ਹਾਂ। ਪਹਿਲੀ, ਤੀਜੀ, ਪਹਿਲੀ, ਦੂਜੀ, ਤੀਜੀ, ਚੌਥੀ, ਦੋਵੇਂ ਸਿਲਾਈਆਂ, ਚਾਰੇ ਸਿਲਾਈਆਂ ਸੇਮ ਪੈਣਗੀਆਂ। ਪੰਜਵੀਂ ਸਿਲਾਈ ਹੁਣ ਆਪਾਂ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ ਉਤਾਰ ਲਾਂਗੇ। ਪੰਜਵੀਂ ਸਿਲਾਈ ਵੀ ਆਪਣੀ ਸੇਮ ਹੀ ਪਊਗੀ ਪਹਿਲੀ ਤੇ ਤੀਜੀ ਸਿਲਾਈ ਵਾਂਗ। ਤਿੰਨ ਕੁੰਡੇ ਪੁੱਠੇ ਔਰ 7 ਕੁੰਡੇ ਸਿੱਧੇ, 2, 3, 4, 5, 6, 7। ਇਹ ਤਿੰਨ ਕੁੰਡੇ ਸਿੱਧੇ, ਸੌਰੀ, ਤਿੰਨ ਕੁੰਡੇ ਪੁੱਠੇ, 7 ਕੁੰਡੇ ਸਿੱਧੇ, ਇਹ ਵੀ ਪਹਿਲੀ ਸਿਲਾਈ ਵਾਂਗ ਹੀ ਹੈ, ਪਹਿਲੀ ਔਰ ਤੀਜੀ ਸਿਲਾਈ ਵਾਂਗ ਹੀ ਹੈ, ਪੰਜਵੀਂ ਸਿਲਾਈ ਵੀ ਸੇਮ ਹੀ ਹੈ। ਔਰ ਛੇਵੀਂ ਸਿਲਾਈ ਦੇ ਵਿੱਚ ਆਪਣਾ ਜਿਹੜਾ ਡਿਜ਼ਾਈਨ ਪੈ ਜਾਣਾ ਬੈਕ ਸਾਈਡ ਤੇ। ਇਸੇ ਕਰਕੇ ਇਹ ਡਿਜ਼ਾਈਨ ਜਿਹੜਾ ਸੌਖਾ ਗਾ, ਕਿਉਂਕਿ 5 ਸਿਲਾਈਆਂ ਸਿੱਧੀਆਂ ਪੁੱਠੀਆਂ ਪੈ ਜਾਂਦੀਆਂ ਨੇ, ਬਸ 2 ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣ ਜਾਂਦਾ ਗਾ। ਓਕੇ ਜੀ, 5 ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਬੈਕ ਸਾਈਡ ਤੋਂ, ਇਹਨੂੰ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਐ ਸਟਿਚ ਆਪਾਂ ਉਤਾਰ ਲਵਾਂਗੇ, 3 ਕੁੰਡੇ ਸਿੱਧੇ ਜਿਹੜੇ ਬਣਦੇ ਆ ਆਪਾਂ ਉਹ ਸਿੱਧੇ ਹੀ ਬਣਾ ਲਵਾਂਗੇ ਇਸ ਤਰੀਕੇ ਨਾਲ, ਜਿਹੜੇ ਪਹਿਲਾਂ ਵੀ ਸਿੱਧੇ ਬਣਾ ਰਹੇ ਆ ਆਪਾਂ। ਧਾਗਾ ਆਪਣੇ ਵੱਲ ਕਰਾਂਗੇ। ਹੁਣ ਜਿਹੜੇ ਆਪਣੇ ਕੋਲ 7 ਕੁੰਡੇ ਆ ਉਧਰ ਆਪਾਂ ਸਿੱਧੇ ਬਣਾਉਂਦੇ ਆ ਰਹੇ ਹਾਂ, ਇੱਧਰੋਂ ਪੁੱਠੇ ਬਣਾ ਰਹੇ ਹਾਂ। ਇਹਨਾਂ 7 ਕੁੰਡਿਆਂ ਤੇ ਆਪਾਂ ਨੇ ਇਸ ਤਰੀਕੇ ਨਾਲ ਵਲ ਪਾਉਣਾ ਡਬਲ, ਠੀਕ ਹੈ ਜੀ, ਯਾਨੀ ਕਿ ਦੂਹਰਾ ਧਾਗਾ ਹੋਊਗਾ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਵਲ ਪਾਉਣਾ, ਇੱਕ ਵਾਰ ਪਾਇਆ ਫਿਰ 2 ਵਾਰ। ਇਹ 7 ਕੁੰਡਿਆਂ ਤੇ ਇਸ ਤਰੀਕੇ ਨਾਲ ਆਪਾਂ ਨੇ ਡਬਲ ਵਲ ਪਾਉਂਦੇ ਹੋਏ ਇਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਸ ਇਹ ਸਿਲਾਈ ਤੁਸੀਂ ਧਿਆਨ ਨਾਲ ਦੇਖਿਓ, ਕਿਉਂਕਿ ਪਹਿਲਾਂ ਵਾਲੀਆਂ ਸਿਲਾਈਆਂ ਸਾਰੀਆਂ ਸੇਮ ਨੇਗੀਆਂ। ਆਈ 2 ਸਿਲਾਈਆਂ ਦੇ ਵਿੱਚ ਜਿਹੜਾ ਡਿਜ਼ਾਈਨ ਬਣ ਜਾਣਾ। 7 ਕੁੰਡਿਆਂ ਤੇ ਆਪਾਂ ਨੇ ਡਬਲ ਵਲ ਮਾਰਤਾ ਇਸ ਤਰੀਕੇ ਨਾਲ, 3 ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਦੁਬਾਰਾ ਫੇਰ ਉਵੇਂ 7 ਕੁੰਡਿਆਂ ਤੇ ਆਪਾਂ ਇਸ ਤਰ੍ਹਾਂ ਵਲ ਮਾਰਾਂਗੇ ਡਬਲ ਵਲ। ਇਸ ਤਰੀਕੇ ਨਾਲ ਡਬਲ ਵਲ ਮਾਰਦੇ ਹੋਏ ਆਪਾਂ ਇਹ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਾਂਗੇ। ਕਿ ਜੀ ਲਾਸਟ ਵਿੱਚ 3 ਕੁੰਡੇ ਸਿੱਧੇ ਔਰ ਐ ਸਟਿਚ ਵਾਲਾ ਤੁਸੀਂ ਚਾਹੇ ਸਿੱਧਾ ਵੀ ਬਣਾ ਸਕਦੇ ਹੋ, ਪੁੱਠਾ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੋਊਗੀ। 6 ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ, 3 ਕੁੰਡੇ ਜਿਹੜੇ ਪੁੱਠੇ ਆਪਾਂ ਉਹਨਾਂ ਨੂੰ ਪੁੱਠੇ ਬਣਾ ਲਵਾਂਗੇ ਇਸ ਤਰ੍ਹਾਂ। ਧਾਗਾ ਬਾਹਰ ਨੂੰ ਕਰਾਂਗੇ। ਹੁਣ ਧਿਆਨ ਨਾਲ ਦੇਖਿਓ, ਜਿਹੜੇ 7 ਕੁੰਡੇ ਤੇ ਆਪਾਂ ਡਬਲ ਵਲ ਮਾਰਿਆ ਉਹਨਾਂ ਨੂੰ ਇਸ ਤਰੀਕੇ ਨਾਲ ਉਤਾਰਨਾ, ਇਸ ਤਰੀਕੇ ਨਾਲ ਸੱਜੀ ਸਾਈਡ ਵਾਲੀ ਸਿਲਾਈ ਤੇ ਲੈ ਜਾਂਗੇ ਇਸ ਤਰ੍ਹਾਂ ਵਲ ਉਤਾਰਦੇ ਹੋਏ।
ਫਿਰ ਇਹਨਾਂ ਸਾਰੇ ਕੁੰਡਿਆਂ ਨੂੰ ਆਪਾਂ ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਜਾਵਾਂਗੇ, ਸੱਤਾਂ ਕੁੰਡਿਆਂ ਨੂੰ। ਇਹਨਾਂ ਵਿੱਚੋਂ ਫਿਰ ਚਾਰ ਕੁੰਡੇ ਰੱਖਣੇ ਆਪਾਂ ਨੇ ਇੱਧਰ, ਚਾਰ ਕੁੰਡੇ ਇੱਧਰ ਰੱਖ ਕੇ ਇਸ ਤਰ੍ਹਾਂ ਅੱਗਿਓਂ ਦੀ ਸਿਲਾਈ ਦੇ ਵਿੱਚ ਪਾ ਕੇ ਇਹਨਾਂ ਨੂੰ ਉਤਾਰ ਲੈਣਾ ਆ। ਇਸ ਤਰ੍ਹਾਂ ਇਹਨਾਂ 'ਚ ਵਲ ਪੈ ਜੂ। ਫਿਰ ਇਹਨਾਂ ਨੂੰ ਖੱਬੀ ਸਾਈਡ ਵਾਲੀ ਸਿਲਾਈ ਤੇ ਲਿਜਾ ਕੇ ਇਸ ਤਰ੍ਹਾਂ ਸੱਤੇ ਕੁੰਡਿਆਂ ਨੂੰ ਆਪਣੀ ਸੱਜੀ ਸਿਲਾਈ ਦੇ ਵਿੱਚ ਪਾ ਕੇ ਬੈਕ ਲੂਪ ਤੋਂ ਇਹਨਾਂ ਦਾ ਇੱਕ ਕਰ ਦੇਣਾ ਇਸ ਤਰੀਕੇ ਨਾਲ। ਇਹ ਫਿਰ ਆਪਾਂ ਇਹਦੇ ਸੱਤਾਂ ਤੋਂ ਸੱਤ ਕੁੰਡੇ ਬਣਾਵਾਂਗੇ। ਹੁਣ ਇੱਕ ਵਾਰ ਬਣਾ ਲਿਆ, ਇੱਕ ਵਾਰ ਵਲ ਪਾਇਆ 2, ਇੱਕ ਵਾਰ ਫੇਰ ਸਿੱਧਾ ਬਣਾ ਦਾਂਗੇ 3, ਫਿਰ ਵਲ ਪਾਇਆ 4, ਇੱਕ ਵਾਰ ਫਿਰ ਸਿੱਧਾ ਬਣਾ ਦਾਂਗੇ ਜੀ 5, ਇੱਕ ਵਾਰ ਫੇਰ ਵਲ ਪਾਇਆ 6, ਇੱਕ ਵਾਰ ਸਿੱਧਾ ਫੇਰ ਬਣਾ ਲਾਂਗੇ ਜੀ 7। ਸੱਤਾਂ ਦੇ ਹੁਣ ਆਪਣੇ 7 ਕੁੰਡੇ ਬਣਾ ਲਏ, ਜਿੰਨੇ ਕੁੰਡੇ ਆਪਣੇ ਕੋਲ ਹੈਗੇ ਸੀ ਉਨੇ ਹੀ ਪੂਰੇ ਹੋ ਗਏ। 3 ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਉਸੇ ਤਰੀਕੇ ਨਾਲ ਇਹਨਾਂ ਦੇ ਫੇਰ ਇਸ ਤਰ੍ਹਾਂ ਵਲ ਉਤਾਰ ਲਵਾਂਗੇ ਇਸ ਤਰ੍ਹਾਂ ਜੀ। ਫਿਰ ਇਹਨਾਂ ਨੂੰ ਆਪਾਂ ਖੱਬੀ ਸਾਈਡ ਵਾਲੀ ਸਿਲਾਈ ਤੇ ਲੈ ਜਾਵਾਂਗੇ ਸੱਤੇ ਕੁੰਡਿਆਂ ਨੂੰ। ਉਸ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਨੇ 4 ਕੁੰਡੇ ਲੈਣੇ ਆ, ਉਹਨਾਂ ਨੂੰ ਇਸ ਤਰ੍ਹਾਂ ਅੱਗਿਓਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਕੱਢ ਲੈਣਾ ਔਰ ਇਹਨਾਂ ਦੇ ਵਿੱਚ ਵਲ ਪੈ ਜਾਣਾ। ਇਹਨਾਂ ਨੂੰ ਫਿਰ ਖੱਬੀ ਸਾਈਡ ਵਾਲੀ ਸਿਲਾਈ ਤੇ ਲਿਜਾ ਕੇ ਇਸ ਤਰ੍ਹਾਂ ਬੈਕ ਸਾਈਡ ਤੋਂ ਸੱਤਾਂ ਦਾ ਇੱਕ ਕਰ ਦੇਣਾ। ਫਿਰ ਵਲ ਪਾਵਾਂਗੇ, ਸੱਤਾਂ ਤੋਂ ਆਪਣੇ 7 ਕੁੰਡੇ ਬਣਾਉਣੇ ਆ, 2 ਬਣ ਗਏ, ਤੀਜੀ ਵਾਰ ਬਣਾ ਲਿਆ ਆਪਾਂ ਨੇ, ਫਿਰ ਵਲ ਪਾਇਆ 4, ਫਿਰ ਸਿੱਧਾ ਬਣਾ ਲਿਆ 5, ਇੱਕ ਵਾਰ ਫਿਰ ਵਲ ਪਾਇਆ 6, ਇੱਕ ਵਾਰ ਫਿਰ ਬਣਾ ਲਿਆ 7। ਸੱਤਾਂ ਤੋਂ 7 ਕੁੰਡੇ ਬਣ ਗਏ, 3 ਕੁੰਡੇ ਪੁੱਠੇ। ਐ ਸਟਿਚ ਵਾਲਾ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ, ਮੈਂ ਸਿੱਧਾ ਬਣਾਇਆ। ਕਿ ਅੱਠਵੀਂ ਸਿਲਾਈ ਬੈਕ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਤੁਹਾਨੂੰ ਦਿਖਦੇ ਆ ਉਸੇ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬਣਾ ਲੈਣਾ ਆ। 3 ਕੁੰਡੇ ਸਿੱਧੇ ਔਰ ਜਿਹੜਿਆਂ ਤੇ ਆਪਾਂ ਨੇ ਡਿਜ਼ਾਈਨ ਪਾਇਆ ਉਹਨਾਂ ਨੂੰ ਆਪਾਂ ਨੇ ਪੁੱਠੇ ਬਣਾਉਣਾ ਆ। 7 ਕੁੰਡੇ ਪੁੱਠੇ ਇਸ ਤਰੀਕੇ ਨਾਲ। ਇਹ ਸੱਤੇ ਆਪਾਂ ਇਸ ਤਰ੍ਹਾਂ ਪੁੱਠੇ ਬਣਾ ਲਵਾਂਗੇ। ਠੀਕ ਹੈ ਜੀ, 3 ਕੁੰਡੇ ਸਿੱਧੇ, ਅੱਠ ਸਲਾਈਆਂ ਦਾ ਇਹ ਡਿਜ਼ਾਈਨ ਆ। 8 ਸਲਾਈਆਂ ਦੇ ਵਿੱਚ ਡਿਜ਼ਾਈਨ ਜਿਹੜਾ ਬਣ ਕੇ ਆਪਣਾ ਕੰਪਲੀਟ ਹੋ ਜਾਂਦਾ ਆ। ਇਹ ਹੁਣ ਇਹ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਪੁੱਠੇ ਬਣਾਵਾਂਗੇ। 2, 3, 4, 5, 6, 7। ਲਾਸਟ ਦੇ ਵਿੱਚ ਤਿੰਨ ਕੁੰਡੇ ਸਿੱਧੇ। ਐ ਸਟਿਚ ਵਾਲਾ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ, ਠੀਕ ਹੈ ਜੀ। 8 ਸਲਾਈਆਂ ਪਾਉਣ ਤੋਂ ਬਾਅਦ ਆਪਣਾ ਜਿਹੜਾ ਡਿਜ਼ਾਈਨ ਆ ਕੰਪਲੀਟ ਹੋ ਗਿਆ। ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। Thank you.